ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਜਦੋਂ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਆਪਣੇ ਪਿਤਾ ਵੱਲੋਂ ਤੁਹਾਡੇ ਕੋਲੋਂ ਮਾਫੀ ਮੰਗਦਾ ਹਾਂ, ਪਾਤਸ਼ਾਹ ਜੀ ਕਿਰਪਾ ਕਰੋ, ਮੇਰਾ ਰਾਜ ਖਤਰੇ ਵਿੱਚ ਹੈ, ਮੇਰੀ ਮਦਦ ਕਰੋ, ਮੈਨੂੰ ਰਾਜ ਭਾਗ ਲੈਣ ਵਿੱਚ ਮੇਰੀ ਮਦਦ ਕਰੋ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਕਹਿਣ ਲੱਗੇ ਕਿ ਭਾਈ ਬਹਾਦਰ ਸ਼ਾਹ, ਤੇਰੀ ਅਸੀਂ ਮਦਦ ਤਾਂ ਜ਼ਰੂਰ ਕਰ ਦੇਵਾਂਗੇ, ਪਰ ਸਾਡੀ ਇੱਕ ਸ਼ਰਤ ਹੈ। ਤਾਂ ਉਹ ਕਹਿਣ ਲੱਗਾ, ਮਹਾਰਾਜ ਤੁਸੀਂ ਦੱਸੋ ਕੀ ਸ਼ਰਤ ਹੈ ਤੁਹਾਡੀ? ਜਦੋਂ ਤੂੰ ਰਾਜਾ ਬਣੇਗਾ, ਆਪਣੇ ਰਾਜ ਵਿੱਚ ਇਮਾਨਦਾਰੀ ਦੇ ਨਾਲ ਚਾਰ ਬੰਦੇ ਸਾਡੇ ਹਵਾਲੇ ਕਰ ਦੇਵੀਂ, ਕਿਉਂਕਿ ਉਹਨਾਂ ਬੰਦਿਆਂ ਨੇ ਬਹੁਤ ਵੱਡਾ ਜ਼ੁਲਮ ਕੀਤਾ ਹੈ, ਅਸੀਂ ਉਹਨਾਂ ਨੂੰ ਸਜ਼ਾ ਦੇਣੀ ਚਾਹੁੰਦੇ ਹਾਂ। ਤਾਂ ਉਹ ਕਹਿਣ ਲੱਗਾ, ਮਹਾਰਾਜ ਕਿਹੜੇ ਉਹ ਬੰਦੇ ਹਨ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਇੱਕ ਤਾਂ ਸਰਹੰਦ ਦਾ ਨਵਾਬ ਵਜ਼ੀਰ ਖਾਂ, ਉਸ ਨੇ ਧਰਮ ਤੇ ਰਾਜਨੀਤੀ ਦੀ ਸ਼ਰ੍ਹਾ ਤੋਂ ਉੱਪਰ ਪਾਪ ਕੀਤਾ ਹੈ। ਕਿਸੇ ਵੀ ਕਾਨੂੰਨ ਵਿੱਚ ਛੋਟੇ ਜਿਹੇ ਬੱਚੇ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ। ਇਹ ਸਾਹਿਬਜ਼ਾਦੇ ਵਜ਼ੀਰ ਖਾਂ ਦੇ ਹੁਕਮ ਨਾਲ ਨੀਹਾਂ ਦੇ ਵਿੱਚ ਚਿਣੇ ਗਏ। ਅਤੇ ਦੂਸਰਾ ਉਹ ਹੈ ਰਗਾਂ ਵੱਢਣ ਵਾਲੇ ਉਹ ਦੋਨੇ ਜਲਾਦ ਚਾਹੀਦੇ ਹਨ, ਜਿਨ੍ਹਾਂ ਨੇ ਆਪਣਾ ਕੇਸ ਮਾਫ ਕਰਵਾਉਣ ਦੇ ਲਈ ਸਾਡੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਿਆ ਹੈ ਅਤੇ ਉਹਨਾਂ ਦੀਆਂ ਸਾਹ ਵਾਲੀਆਂ ਰਗਾਂ ਵੱਢ ਦਿੱਤੀਆਂ। ਅਤੇ ਚੌਥਾ ਬੰਦਾ ਸਢੌਰੇ ਦਾ ਨਵਾਬ ਸਾਨੂੰ ਚਾਹੀਦਾ ਹੈ। ਤਾਂ ਬਹਾਦਰ ਸ਼ਾਹ ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਹਦੇ ਨਾਲ ਤੁਹਾਡਾ ਕੀ ਸੰਬੰਧ ਹੈ? ਵਜ਼ੀਰ ਖਾਂ ਅਤੇ ਜਲਾਦਾਂ ਨੇ ਤਾਂ ਮੰਨਿਆ ਹੈ ਕਿ ਉਹਨਾਂ ਨੇ ਜੁਰਮ ਕੀਤਾ ਹੈ। ਤਾਂ ਪਾਤਸ਼ਾਹ ਕਹਿੰਦੇ, ਉਸ ਨੇ ਭਗਤੀ ਕਰਨ ਵਾਲੇ ਇੱਕ ਪੀਰ ਬੁੱਧੂ ਸ਼ਾਹ ਦਾ ਕਤਲ ਕੀਤਾ ਹੈ। ਭਾਵੇਂ ਪੀਰ ਬੁੱਧੂ ਸ਼ਾਹ ਇੱਕ ਮੁਸਲਮਾਨ ਹੈ, ਪਰ ਉਹਨੇ ਸੱਚ ਦਾ ਕਤਲ ਕੀਤਾ ਹੈ। ਤਾਂ ਬਹਾਦਰ ਸ਼ਾਹ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਮੰਨਦਾ ਹਾਂ, ਮੈਨੂੰ ਮਨਜ਼ੂਰ ਹੈ, ਤੁਸੀਂ ਮੈਨੂੰ ਰਾਜ ਭਾਗ ਦਿਵਾਓ, ਮੇਰੀ ਮਦਦ ਕਰੋ, ਇਹ ਚਾਰ ਹੀ ਬੰਦੇ ਮੈਂ ਇਮਾਨਦਾਰੀ ਦੇ ਨਾਲ ਤੁਹਾਡੇ ਹਵਾਲੇ ਕਰ ਦੇਵਾਂਗਾ। ਬਹੁਤ ਵੱਡੀ ਘਮਸਾਣ ਦੀ ਜੰਗ ਹੁੰਦੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਸਿੰਘ ਬਹਾਦਰ ਸ਼ਾਹ ਦੇ ਹੱਕ ਵਿੱਚ ਭੇਜੇ ਅਤੇ ਜੰਗ ਜਿੱਤ ਲਈ ਗਈ। ਬਹਾਦਰ ਸ਼ਾਹ ਨੂੰ ਦਿੱਲੀ ਦਾ ਬਾਦਸ਼ਾਹ ਬਣਾ ਦਿੱਤਾ। ਤਾਂ ਜਦ ਬਹਾਦਰ ਸ਼ਾਹ ਬਾਦਸ਼ਾਹ ਬਣ ਜਾਂਦਾ ਹੈ ਤਾਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਬਹਾਦਰ ਸ਼ਾਹ ਨੇ ਆ ਕੇ ਆਗਰੇ ਸਵਾਗਤ ਧੰਨਵਾਦ ਕੀਤਾ, ਸ਼ੁਕਰਾਨਾ ਕੀਤਾ। ਉਹ ਚਾਰ ਬੰਦਿਆਂ ਦੀ ਗੱਲ ਕਰਨੀ ਹੀ ਭੁੱਲ ਗਿਆ। ਪਰ ਉਸ ਨੇ ਆਪਣੀ ਜ਼ੁਬਾਨ ਤੋਂ ਇੱਕ ਵਾਰ ਵੀ ਇਹ ਗੱਲ ਨਹੀਂ ਕਹੀ ਕਿ ਮਹਾਰਾਜ, ਮੈਨੂੰ ਰਾਜ ਭਾਗ ਤਾਂ ਮਿਲ ਗਿਆ ਹੈ, ਮੈਂ ਉਹ ਚਾਰ ਬੰਦੇ ਤੁਹਾਨੂੰ ਕਦੋਂ ਕਦੋਂ ਦੇਵਾਂ, ਕਦੋਂ ਪੇਸ਼ ਕਰਾਂ। ਤਾਂ ਕਾਫੀ ਸਮਾਂ ਲੰਘ ਗਿਆ, ਕੁਝ ਮਹੀਨੇ ਲੰਘ ਗਏ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਹਜ਼ੂਰ ਸਾਹਿਬ ਨਾਂਦੇੜ ਚਲੇ ਜਾਂਦੇ ਹਨ। ਤਾਂ ਬਹਾਦਰ ਸ਼ਾਹ ਵੀ ਥੋੜ੍ਹੇ ਸਮੇਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਨਾਂਦੇੜ ਆਉਂਦਾ ਹੈ ਅਤੇ ਜਾ ਕੇ ਕਲਗੀਧਰ ਪਾਤਸ਼ਾਹ ਨੂੰ ਮਿਲਦਾ ਹੈ। ਕੁਝ ਕੁ ਦਿਨ ਉੱਥੇ ਗੁਰੂ ਪਾਤਸ਼ਾਹ ਜੀ ਦੇ ਨਾਲ ਵੀ ਰਿਹਾ, ਪਰ ਫਿਰ ਵੀ ਉਸਨੇ ਇਸ ਗੱਲ ਦਾ ਜ਼ਿਕਰ ਇੱਕ ਵਾਰ ਵੀ ਨਹੀਂ ਕੀਤਾ ਕਿ ਮਹਾਰਾਜ, ਉਹ ਜਿਹੜੇ ਚਾਰ ਬੰਦੇ ਪੇਸ਼।